ਵੀ ਉਹ ਕੁਲਦੀਪ ਮਾਣਕ ਤੇ ਛਿੰਦੇ ਨੂੰ ਹੀ ਜ਼ਿਆਦਾ ਕਹਿੰਦੇ, ਜਿਹੜੀ ਤੰਗੀ ਸੀ ਜਿਹੜੀਆਂ ਜ਼ਿਆਦਾ ਹੈ ਨਾ, ਇਹਨਾਂ ਨੂੰ ਹੀ ਚੁੱਭਦਾ ਸੀਗਾ amarsinghchamkila। ਇੱਕ ਛਿੰਦਾ, ਸੁਰਿੰਦਰ ਛਿੰਦਾ ਤੇ ਇੱਕ ਕੁਲਦੀਪ ਮਾਣਕ, ਜ਼ਿਆਦਾਤਰ ਇਹਨਾਂ ਤੇ ਲੋਕਾਂ ਨੇ ਰੱਖਿਆ। ਮੈਂ ਇੱਕ ਤੁਹਾਨੂੰ ਇਹ ਤਾਂ ਦੱਸ ਰਿਹਾ ਵੀ ਜਦੋਂ ਵੀ ਅਸੀਂ ਕਿਤੇ ਵੀ ਇਹਨਾਂ ਬਾਰੇ ਗੱਲ ਹੁੰਦੀ ਤਾਂ ਕੁਲਦੀਪ ਮਾਣਕ ਤੇ ਸੁਰਿੰਦਰ ਛਿੰਦੇ ਦਾ ਨਾਂ ਲੈਂਦੇ ਆ ਹੈਂ। ਹਾਲਾਂਕਿ ਸੁਰਿੰਦਰ ਛਿੰਦਾ ਉਸਤਾਦ ਸੀਗਾ ਚਮਕੀਲੇ ਦਾ, ਪਰ ਫਿਰ ਵੀ ਲੋਕ ਕਹਿੰਦੇ ਆ ਇਹ ਉਸਤਾਦ ਨੂੰ ਇਹ ਸੀ ਵੀ ਮੇਰੇ ਤੋਂ ਚੇਲਾ ਮੇਰਾ ਅੱਗੇ ਕਿੱਦਾਂ ਲੰਘ ਗਿਆ ਹੈ ਨਾ, ਵੀ ਮੈਂ ਤਾਂ ਉਸਤਾਦ ਸੀਗਾ ਹੈਂ, ਅਤੇ ਇਸ ਕਰਕੇ ਵੀ ਇਹਨੂੰ ਜ਼ਿਆਦਾ ਜਲਨ ਹੁੰਦੀ ਸੀਗੀ। ਬਹੁਤ ਸਾਰੇ ਚਮਕੀਲੇ ਦੇ ਜਿਹੜੇ ਨਾਲ ਮੈਨੇਜਰ ਵੀ ਸੀਗੇ ਜਾਂ ਜਿਹੜੇ ਉਹਦੇ ਪ੍ਰੋਗਰਾਮ ਬੁੱਕ ਕਰਦੇ ਸੀਗੇ, ਉਹ ਵੀ ਇਹ ਗੱਲ ਕਹਿ ਚੁੱਕੇ ਆ ਵੀ ਇਹਨਾਂ ਨੂੰ ਜ਼ਿਆਦਾ ਜਲਨ ਹੁੰਦੀ ਸੀਗੀ, ਇਹ ਨਹੀਂ ਸੀ ਝੱਲ ਕੇ ਖੁਸ਼ ਹੁੰਦੇ ਚਮਕੀਲੇ ਨੂੰ, ਵੀ ਉੱਦਾਂ ਜੋ ਮਰਜ਼ੀ ਕਹੀ ਜਾਓ ਹੈਂ। ਬਾਕੀ ਬਾਬਿਓ ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ ਜਰੂਰ ਕਮੈਂਟਾਂ 'ਚ ਲਿਖਿਓ ਨਾ। ਅਸੀਂ ਤਾਂ ਉਹੀ ਤੁਹਾਨੂੰ ਦੱਸਣਾ ਜਿਹੜੀ ਲੋਕਾਂ ਦੀ ਰਾਏ ਆ। ਬਹੁਤ ਸਾਰੀਆਂ ਕਿਤਾਬਾਂ ਵੀ ਆਈਆਂ, ਉਹਨਾਂ 'ਚ ਵੀ ਇਹੋ ਹੀ ਲਿਖਿਆ ਗਿਆ ਵੀ ਹਾਂ ਇਹ ਲੋਕ ਜਿਹੜੇ ਬਾਕੀ ਸਿੰਗਰ ਸੀ ਚਮਕੀਲੇ ਤੋਂ ਭਾਈ ਬਹੁਤ ਖਾਰ ਖਾਂਦੇ ਸੀ, ਇਹਨਾਂ ਤੋਂ ਇਹ ਜਰਿਆ ਨਹੀਂ ਸੀ ਜਾਂਦਾ, ਚਮਕੀਲਾ ਇੰਨਾ ਅੱਗੇ ਕਾਹਤੇ ਨਿਕਲ ਗਿਆ, ਇੰਨਾ ਹਿੱਟ ਕਾਹਤੇ ਜਾ ਰਿਹਾ ਆ। ਹਾਲਾਂਕਿ ਕਹਿੰਦੇ ਕੰਮ ਇਹਨਾਂ ਦਾ ਵੀ ਪੂਰਾ ਚੱਲਦਾ ਸੀਗਾ, ਇਹਨਾਂ ਦੀ ਵੀ ਚੜ੍ਹਾਈ ਪੂਰੀ ਸੀ, ਪਰ ਫਿਰ ਵੀ ਉਹ ਕਹਿੰਦੇ ਹੁੰਦੇ ਨਹੀਂ ਵੀ ਮੈਂ ਹੀ ਹੋਵਾਂ ਬਾਕੀ ਨਾ ਹੋਵੇ। ਉਹ ਗੱਲ ਇਹਦੇ ਵਿੱਚ ਲੋਕਾਂ ਦੇ ਕਹਿਣ ਮੁਤਾਬਕ ਦੋਸਤੋ ਹਮੇਸ਼ਾ ਸੁਣੀ ਜਾਂਦੀ ਆ ਵੀ ਜਦੋਂ ਚਮਕੀਲੇ ਦੀ ਗੱਲ ਛਿੜਦੀ ਹੈ ਤਾਂ ਇਹਨਾਂ ਨਾਲ ਸਿੰਗਰਾਂ ਦੀ ਜ਼ਰੂਰ ਛਿੜਦੀ ਆ ਵੀ ਇਹ ਸਿੰਗਰ ਨਹੀਂ ਸੀ ਝੱਲ ਕੇ ਚਮਕੀਲੇ ਨੂੰ ਖੁਸ਼। ਤੁਸੀਂ ਇਹਦੇ ਬਾਰੇ ਕੀ ਕਹੋਗੇ ਜ਼ਰੂਰ ਦੱਸਿਓ।